ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਝੋਨੇ ਦੀ ਫਸਲ ਦੇ ਵਿੱਚ ਜਦੋਂ ਆਪਾਂ ਕੱਦੂ ਕਰਕੇ ਝੋਨੇ ਦੀ ਲਵਾਈ ਕਰਨੀ ਆ, ਉਹਦੇ ਵਿੱਚ ਕੱਦੂ ਕਰਨ ਸਮੇਂ ਜਾਂ ਉਸ ਤੋਂ ਪਹਿਲਾਂ ਕਿਹੜੀਆਂ ਖਾਦਾਂ ਪਾ ਸਕਦੇ ਹਾਂ, ਬਾਅਦ 'ਚ ਕਿਹੜੀਆਂ ਖਾਦਾਂ ਪਾਉਣੀਆਂ ਨੇ, ਕਿੰਨੀ ਮਾਤਰਾ ਦੇ ਵਿੱਚ ਪਾਉਣੀ ਹੈ। ਕਿਉਂਕਿ ਮੇਨ ਮਕਸਦ ਆਪਣਾ ਹੈ ਕਿ ਜ਼ਰੂਰਤ ਅਨੁਸਾਰ ਅਤੇ ਸਹੀ ਮਾਤਰਾ ਦੇ ਵਿੱਚ ਖਾਦ ਪਾਈ ਜਾਵੇ, ਵਾਧੂ ਖਰਚਿਆਂ ਤੋਂ ਕਿਸਾਨ ਵੀਰ ਬਚਣ, ਜਿਹੜੀ ਸਿਫਾਰਸ਼ ਹੈ ਉਹੀ ਖਾਦਾਂ ਪਾਈਆਂ ਜਾਣ, ਵਾਧੂ ਖਰਚੇ ਆਪਾਂ ਨਹੀਂ ਕਰਨੇ। ਸੋ ਜੇ ਕੋਈ ਨਵੇਂ ਕਿਸਾਨ ਵੀਰ ਵੀਡੀਓ ਦੇਖ ਰਹੇ ਉਹਨਾਂ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਜਦੋਂ ਆਪਾਂ ਕਿਸਾਨ ਵੀਰੋ ਜਿਹੜਾ ਕੱਦੂ ਕਰਕੇ ਝੋਨਾ ਲਾਉਣਾ ਹੈ, ਤਾਂ ਉਦੋਂ ਪਹਿਲਾਂ ਜਿਹੜੀ ਆਪਾਂ ਪਨੀਰੀ ਤਿਆਰ ਕਰਦੇ ਹਾਂ ਉਹਦੀਆਂ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ, ਡਿਟੇਲ ਸਾਂਝੀ ਕਰ ਚੁੱਕੇ ਹਾਂ। ਤਾਂ ਖੇਤ ਆਪਾਂ ਜਿਹੜਾ ਸਭ ਤੋਂ ਪਹਿਲਾ ਨੁਕਤਾ ਹੈ ਕਿ ਖੇਤ ਦੀ ਲੇਜ਼ਰ ਲੈਵਲਿੰਗ ਹੋਣੀ ਬਹੁਤ ਜ਼ਰੂਰੀ ਹੈ। ਦੋ ਸਾਲ ਜਾਂ ਤਿੰਨ ਸਾਲ ਦੇ ਵਿੱਚ ਇੱਕ ਵਾਰੀ ਖੇਤ ਨੂੰ ਲੇਜ਼ਰ ਲੈਵਲ ਜ਼ਰੂਰ ਕਰਾਓ। ਇਹਦੇ ਫਾਇਦੇ ਬਹੁਤ ਵਧੀਆ, ਕਿਉਂਕਿ ਇੱਕ ਤਾਂ ਲੇਜ਼ਰ ਲੈਵਲ ਕਰਾਉਣ ਨਾਲ ਪਾਣੀ ਇੱਕਸਾਰ ਲੱਗਦਾ ਖੇਤ ਨੂੰ, ਦੂਜੇ ਨੰਬਰ 'ਤੇ ਜਿਹੜੀ ਆਪਾਂ ਪਨੀਰੀ ਪੁੱਟ ਕੇ ਲਾਉਣੇ ਆ ਉਹਦੀ ਗਰੋਥ ਰੁਕਦੀ ਨਹੀਂ ਹੈ, ਪਨੀਰੀ ਦੀ ਵਧੀਆ ਗਰੋਥ, ਇੱਕਸਾਰ ਗਰੋਥ ਜਿਹੜੀ ਹੈਗੀ ਆ ਉਹ ਸ਼ੁਰੂ ਹੁੰਦੀ ਹੈ ਅਤੇ ਝੋਨੇ ਦੀ ਜਿਹੜੀ ਹੈਗੀ ਆ ਫੋਟ ਵੀ ਵਧੀਆ ਹੁੰਦੀ ਹੈ। ਸੋ ਇਹਦੇ ਕਰਕੇ ਲੇਜ਼ਰ ਲੈਵਲ ਕਰਾਉਣਾ ਖੇਤ ਬਹੁਤ ਜ਼ਰੂਰੀ ਹੈ। ਉਦੋਂ ਬਾਅਦ ਜਿਹੜੇ ਕਿਸਾਨ ਵੀਰਾਂ ਨੇ ਖੇਤ ਦੇ ਵਿੱਚ ਹਰੀ ਖਾਦ ਛੇ ਤੋਂ ਅੱਠ ਹਫ਼ਤਿਆਂ ਦਾ ਜੰਤਰ ਉਹ ਵਾਹੁਣਾ, ਤਾਂ ਉਹਦੇ ਨਾਲ ਵੀ ਜਿਹੜੀ ਹੈਗੀ ਚਾਲੀ ਤੋਂ ਪੰਜਾਹ ਕਿੱਲੋ ਯੂਰੀਆ ਦੀ ਬੱਚਤ ਹੁੰਦੀ ਹੈ। ਜਿਹੜੇ ਕਿਸਾਨ ਵੀਰਾਂ ਨੇ ਰੂੜੀ ਖੇਤ ਦੇ ਵਿੱਚ ਪਾਈ, ਰੂੜੀ ਹੈ ਜਿਹੜੀ ਉਹ ਵੀਹ ਤੋਂ ਪੰਦਰਾਂ ਤੋਂ ਵੀਹ ਦਿਨ, ਪੱਚੀ ਦਿਨ ਪਹਿਲਾਂ ਖੇਤ ਦੇ ਵਿੱਚ ਪਾਉਣੀ ਹੈ, ਤਾਂ ਕਿ ਜਦੋਂ ਨੂੰ ਫਸਲ ਆਪਾਂ ਲਾਉਣੀ ਹੈਗੀ ਉਦੋਂ ਨੂੰ ਡੀਕੰਪੋਜੀਸ਼ਨ ਉਹਦੀ ਸ਼ੁਰੂ ਹੋ ਜਾਵੇ, ਕਿਉਂਕਿ ਜੇ ਮੌਕੇ 'ਤੇ ਆਪਾਂ ਰੂੜੀ ਖਾਦ ਪਾਉਂਦੇ ਹਾਂ ਤਾਂ ਸੀ ਐਨ ਰੇਸ਼ੋ ਇੰਬੈਲੈਂਸ ਹੋ ਜਾਂਦੀ ਹੈ, ਤਾਂ ਮੌਕੇ 'ਤੇ ਕਈ ਵਾਰ ਨਾਈਟ੍ਰੋਜਨ ਦੀ ਸ਼ੁਰੂ ਦੇ ਵਿੱਚ ਘਾਟ ਵੀ ਆ ਸਕਦੀ ਫਸਲ ਨੂੰ। ਸੋ ਰੂੜੀ ਪਹਿਲਾਂ ਪਾਉਣੀ ਹੈ। ਜੇ ਤੁਸੀਂ ਛੇ ਟਨ ਤੱਕ ਜਿਹੜੀ ਰੂੜੀ ਪਾਈ ਹੈ, ਦੋ ਟਰਾਲੀਆਂ ਢਾਈ ਟਰਾਲੀਆਂ ਖੇਤ ਦੇ ਵਿੱਚ ਪਾਈਆਂ, ਤਾਂ ਪੈਂਤੀ ਕਿੱਲੋ ਯੂਰੀਆ ਦੀ ਬੱਚਤ ਹੁੰਦੀ ਹੈ। ਅਤੇ ਜੇ ਤੁਸੀਂ ਖੇਤ ਦੇ ਵਿੱਚ ਮੁਰਗੀਆਂ ਵਾਲੀ ਖਾਦ ਕਿਸਾਨ ਵੀਰ ਪਾਉਂਦੇ ਆ ਦੋ ਤੋਂ ਢਾਈ ਟਨ ਪ੍ਰਤੀ ਏਕੜ, ਵੀਹ ਤੋਂ ਪੱਚੀ ਕੁਇੰਟਲ, ਤਾਂ ਫਿਰ ਤੁਸੀਂ ਪੰਜਾਹ ਕਿੱਲੋ ਯੂਰੀਆ ਦੀ ਬੱਚਤ ਹੁੰਦੀ ਆ, ਉਹ ਆਪਾਂ ਡੋਜ਼ ਘਟਾ ਸਕਦੇ ਹਾਂ। ਜਿਹੜੇ ਕਿਸਾਨ ਵੀਰਾਂ ਨੇ ਮੂੰਗੀ ਆ ਜਿਹੜੀ ਉਹ ਉਹਦੀ ਹਰੀ ਖਾਦ ਕੀਤੀ ਆ ਮੂੰਗੀ ਦੀ, ਤਾਂ ਤੀਹ ਤੋਂ ਪੈਂਤੀ ਕਿੱਲੋ ਯੂਰੀਆ ਦੀ ਆਪਣੀ ਬੱਚਤ ਹੁੰਦੀ ਹੈ। ਜਿਹੜੀਆਂ ਸਿਫਾਰਸ਼ ਖਾਦਾਂ ਨੇ ਝੋਨੇ ਦੀ ਫਸਲ ਦੇ ਵਿੱਚ ਬਿਆਲੀ ਕਿੱਲੋ ਨਾਈਟ੍ਰੋਜਨ, ਨੱਬੇ ਕਿੱਲੋ ਯੂਰੀਆ ਅਤੇ ਬਾਰਾਂ ਕਿੱਲੋ ਫਾਸਫੋਰਸ, ਮਤਲਬ ਜਾਂ ਤਾਂ ਆਪਾਂ ਸਤਾਈ ਕਿੱਲੋ ਡੀ ਏ ਪੀ ਜਾਂ ਪਝੱਤਰ ਕਿੱਲੋ ਸੁਪਰ, ਇਹ ਜਿਹੜੀ ਸਿਫਾਰਸ਼ ਹੈ। ਪਰ ਆਪਾਂ ਝੋਨੇ ਦੇ ਵਿੱਚ ਡੀ ਏ ਪੀ ਦੀ ਵਰਤੋਂ ਨਹੀਂ ਕਰਨੀ, ਉਹਦੀ ਜ਼ਰੂਰਤ ਨਹੀਂ, ਕਿਉਂਕਿ ਕਣਕ ਦੀ ਫਸਲ ਨੂੰ ਆਪਾਂ ਜਿਹੜੀ ਡੀ ਏ ਪੀ ਪਾਉਂਦੇ ਹਾਂ ਪੰਜਾਹ ਕਿੱਲੋ, ਪਚਵੰਜਾ ਕਿੱਲੋ, ਸੱਠ ਕਿੱਲੋ, ਉਹਦੇ ਵਿੱਚੋਂ ਤੀਹ ਪਰਸੈਂਟ ਜਿਹੜੀ ਫਸਲ ਉਹ ਵਰਤਦੀ ਹੈ, ਬਾਕੀ ਜ਼ਮੀਨ ਦੇ ਵਿੱਚ ਫਿਕਸ ਹੋ ਜਾਂਦੀ ਹੈ। ਜਦੋਂ ਆਪਾਂ ਝੋਨੇ ਦੀ ਫਸਲ ਲਾਉਂਦੇ ਹਾਂ ਤਾਪਮਾਨ ਉੱਚਾ ਹੁੰਦਾ, ਪਲੱਸ ਉਹਦੇ ਵਿੱਚ ਜਦੋਂ ਆਪਾਂ ਪਾਣੀ ਖੜ੍ਹਾ ਖੜ੍ਹਦਾ ਖੇਤ ਦੇ ਵਿੱਚ, ਤਾਂ ਫਲੱਡਿੰਗ ਦੇ ਨਾਲ ਜਿਹੜੀ ਹੈਗੀ ਉਹ ਜਿਹੜੀ ਇਨ ਅਨਅਵੇਲੇਬਲ ਫਾਰਮ ਤੋਂ ਅਵੇਲੇਬਲ ਫਾਰਮ 'ਚ ਆ ਜਾਂਦੀ ਹੈ ਅਤੇ ਫਸਲ ਨੂੰ ਅਵੇਲੇਬਲ ਹੋ ਜਾਂਦੀ। ਉਹੀ ਫਾਸਫੋਰਸ, ਆਪਾਂ ਨੂੰ ਡੀ ਏ ਪੀ ਪਾਉਣ ਦੀ ਜ਼ਰੂਰਤ ਨਹੀਂ। ਪੋਟਾਸ਼ ਹੈ ਜਿਹੜੀ ਉਹ ਉਹ ਆਪਾਂ ਬਾਰਾਂ ਕਿੱਲੋ ਪੋਟਾਸ਼ ਦੀ ਸਿਫਾਰਸ਼ ਆ, ਮਤਲਬ ਕਿ ਵੀਹ ਕਿੱਲੋ ਐਮ ਓ ਪੀ ਪਾ ਸਕਦੇ ਹਾਂ। ਜੇ ਤੁਸੀਂ ਮਿੱਟੀ ਦੀ ਪਰਖ ਕਰਾਈ ਹੈ ਤਾਂ ਫਾਸਫੋਰਸ ਅਤੇ ਪੋਟਾਸ਼ ਉਹ ਮਿੱਟੀ ਪਰਖ ਆਧਾਰ 'ਤੇ ਪਾਓ। ਜਿਹੜੇ ਕਿਸਾਨ ਵੀਰਾਂ ਨੇ ਜਿਹੜੀ ਹੈਗੀ ਆ ਖੇਤ ਦੀ ਪਰਖ, ਮਿੱਟੀ ਦੀ ਪਰਖ ਨਹੀਂ ਕਰਾਈ, ਪੋਟਾਸ਼ ਤੱਤ ਤੁਸੀਂ ਪਿਛਲੇ ਸਾਲ ਨਹੀਂ ਪਾਇਆ, ਤਾਂ ਤੁਸੀਂ ਪੰਦਰਾਂ ਤੋਂ ਵੀਹ ਕਿੱਲੋ ਪੋਟਾਸ਼ ਜ਼ਰੂਰ ਪਾਓ। ਪੋਟਾਸ਼ ਦੇ ਕੀ ਕੀ ਫਾਇਦੇ ਆ? ਅਦਭੁਤ ਫਾਇਦੇ ਆ, ਮਤਲਬ ਬਿਮਾਰੀਆਂ ਤੋਂ ਬਚਾਉਣਾ ਫਸਲ ਨੂੰ, ਤਣੇ ਨੂੰ ਸਟਰੈਂਥ ਦੇਣਾ, ਫੋਕ ਘਟਾਉਣੀ। ਇਹਦੇ ਬਾਰੇ ਮੈਂ ਡਿਟੇਲ 'ਚ ਤੁਹਾਡੇ ਨਾਲ ਵੱਖਰੀ ਵੀਡੀਓ ਇੱਕ ਸਾਂਝੀ ਕਰੂੰਗਾ ਪੋਟਾਸ਼ ਬਾਰੇ। ਪੋਟਾਸ਼ ਤੱਤ ਦਾ ਮਹੱਤਵ ਬਹੁਤ ਜ਼ਿਆਦਾ, ਆਮ ਤੌਰ 'ਤੇ ਕਿਸਾਨ ਵੀਰ ਪਾਉਂਦੇ ਨਹੀਂ ਖੇਤ ਦੇ ਵਿੱਚ। ਅਤੇ ਸਿੰਗਲ ਸੁਪਰ ਫੋਸਫੇਟ ਜਿਹੜੀ ਹੈਗੀ ਆ, ਉਹ ਤੁਸੀਂ ਪੰਜਾਹ ਤੋਂ ਸੱਠ ਕਿੱਲੋ, ਪੈਂਹਠ ਕਿੱਲੋ ਤੱਕ ਪਾ ਸਕਦੇ, ਕਿਉਂਕਿ ਉਹਦੇ ਵਿੱਚ ਕੈਲਸ਼ੀਅਮ ਅਤੇ ਸਲਫਰ ਹੁੰਦਾ। ਹੁਣ ਹੈ ਕਿ ਇਹ ਪਾਉਣੀਆਂ ਕਦੋਂ ਆ? ਜਿਹੜੀ ਤੁਸੀਂ ਪੋਟਾਸ਼ ਤੱਤ ਹੈ, ਐਮ ਓ ਪੀ ਹੈ, ਸੱਠ ਪਰਸੈਂਟ ਜਿਹੜੀ ਮਿਊਰੇਟ ਆਫ ਪੋਟਾਸ਼ ਹੈ, ਚਾਹੇ ਉਹ ਦਾਣੇਦਾਰ ਲੈ ਲਓ, ਚਾਹੇ ਪਾਊਡਰ ਫਾਰਮ ਦੇ ਵਿੱਚ ਲੈ ਲਓ, ਉਹ ਤੁਸੀਂ ਪੰਦਰਾਂ ਤੋਂ ਵੀਹ ਕਿੱਲੋ ਖੇਤ ਦੇ ਵਿੱਚ ਪਾ ਸਕਦੇ ਆ। ਅਤੇ ਉਹਦੇ ਨਾਲ ਉਹ ਤੁਸੀਂ ਜਿਹੜੀ ਹੈਗੀ ਆ ਖੇਤ ਜਦੋਂ ਤਿਆਰ ਕਰਦੇ ਆ ਉਦੋਂ ਵੀ ਪਾ ਸਕਦੇ ਆ, ਅਤੇ ਨਹੀਂ ਤਾਂ ਆਖਰੀ ਕੱਦੂ ਕਰਨ ਸਮੇਂ ਉਹ ਪਾ ਸਕਦੇ ਆ। ਅਤੇ ਸਿੰਗਲ ਸੁਪਰ ਫੋਸਫੇਟ ਉਹ ਤੁਸੀਂ ਉਹ ਵੀ ਤੁਸੀਂ ਪੋਟਾਸ਼ ਅਤੇ ਸਿੰਗਲ ਸੁਪਰ ਫੋਸਫੇਟ ਇਕੱਠੇ ਵੀ ਪਾ ਸਕਦੇ ਆ, ਇਹਨਾਂ ਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੈਗੀ। ਮਤਲਬ ਪੰਜਾਹ ਤੋਂ ਸੱਠ ਕਿੱਲੋ, ਸੱਤਰ ਕਿੱਲੋ ਤੱਕ ਜਿਹੜੀ ਹੈਗੀ ਸਿੰਗਲ ਸੁਪਰ ਫੋਸਫੇਟ ਪਾ ਸਕਦੇ ਹਾਂ ਅਤੇ ਪੰਦਰਾਂ ਤੋਂ ਵੀਹ ਕਿੱਲੋ ਪੋਟਾਸ਼ ਪਾ ਸਕਦੇ। ਇਹ ਕੱਦੂ ਕਰਨ ਸਮੇਂ ਜਾਂ ਕੱਦੂ ਕਰਨ ਤੋਂ ਪਹਿਲਾਂ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗੇ ਉਹ ਖੇਤ ਦੇ ਵਿੱਚ ਤੁਸੀਂ ਪਾ ਸਕਦੇ, ਕਿਉਂਕਿ ਨਾ ਤਾਂ ਇਹ ਉੱਡਦੀਆਂ ਅਤੇ ਨਾ ਇਹ ਜਿਹੜੀਆਂ ਹੈਗੀਆਂ ਲੀਚ ਡਾਊਨ ਹੁੰਦੀਆਂ ਨੇ ਖਾਦਾਂ। ਇਹ ਜਿੱਥੇ ਪਈਆਂ ਉੱਥੇ ਪਈਆਂ ਰਹਿਣਗੀਆਂ। ਜਦੋਂ ਤੁਸੀਂ ਬੂਟੇ ਲਾਉਣੇ ਆ ਤਾਂ ਉਦੋਂ ਜਿਹੜੀ ਹੈਗੀ ਆ ਫਸਲ ਲਾਉਣੀ, ਉਦੋਂ ਉਹਨਾਂ ਨੂੰ ਅਵੇਲੇਬਲ ਹੋ ਜਾਣਾ। ਫਿਰ ਕੁਝ ਕਿਸਾਨ ਵੀਰ ਪੁੱਛਦੇ ਹੁੰਦੇ ਲੋਹਾ ਤੱਤ ਥੱਲੇ ਕਿੰਨਾ ਪਾਈਏ, ਮੈਗਨੀਸ਼ੀਅਮ ਕਿੰਨਾ ਪਾਈਏ। ਇਹ ਤੱਤਾਂ ਦੀ ਕਿਸਾਨ ਵੀਰੋ, ਲੋਹੇ ਤੱਤ ਦੀ ਵੈਸੇ ਵੀ ਜ਼ਮੀਨ ਦੇ ਵਿੱਚ ਰਾਹੀਂ ਜਿਹੜੀ ਪੂਰਤੀ ਨਹੀਂ ਹੁੰਦੀ, ਇਹ ਬਾਅਦ 'ਚੋਂ ਸਪਰੇਆਂ ਹੁੰਦੀਆਂ। ਜਿੰਕ, ਲੋਹਾ, ਇਹਦੀ ਆਪਾਂ ਸਪਰੇਅ ਸਿਫਾਰਸ਼ ਕਰਦੇ ਹੁੰਦੇ ਹਾਂ, ਕਿਉਂਕਿ ਮੈਂ ਤੁਹਾਡੇ ਤੋਂ ਸਪਰੇਆਂ 'ਤੇ ਜ਼ੋਰ ਦੇਣਾ। ਉਹਦੇ ਨਾਲ ਖਰਚਾ ਘੱਟ ਹੁੰਦਾ, ਖੇਚਲ ਆਪਣੀ ਜ਼ਰੂਰ ਹੁੰਦੀ, ਪਰ ਉਹਦੇ ਨਾਲ ਜਿਹੜੀ ਫਸਲ ਦਾ ਫਾਇਦਾ ਬਹੁਤ ਹੁੰਦਾ। ਫਟਾਰ ਵਾਸਤੇ ਘਾਟਾਂ ਨਹੀਂ ਹੁੰਦੀਆਂ ਹੈਗੀਆਂ, ਫਸਲ ਦਾ ਜਿਹੜਾ ਲਗਾਤਾਰ ਗਰੋਥ ਹੋਈ ਜਾਂਦੀ ਹੈ ਝੋਨੇ ਦੀ ਫਸਲ। ਜਿਹੜੇ ਪਿਛਲੇ ਸਾਲ ਕਿਸਾਨ ਵੀਰਾਂ ਨੇ ਜਿਹੜੀ ਸਪਰੇਅ ਕੀਤੀ ਸੀਗੀ, ਉਹਨਾਂ ਨੂੰ ਇਹਦੇ ਫਾਇਦਿਆਂ ਬਾਰੇ ਪਤਾ। ਉਹ ਆਪਾਂ ਜਿਹੜਾ ਹੈਗਾ ਬਾਅਦ 'ਚੋਂ ਸਮੇਂ-ਸਮੇਂ 'ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਵਾਂਗੇ। ਕੁਝ ਕਿਸਾਨ ਵੀਰ ਆ ਜਿਹੜੇ ਜਿੰਕ ਬਾਰੇ ਪੁੱਛਦੇ ਹੁੰਦੇ ਆ। ਜਿੰਕ ਖਾਦ ਕਿਸਾਨ ਵੀਰੋ, ਜੇ ਤੁਸੀਂ ਪਿਛਲੇ ਸਾਲ ਜ਼ਮੀਨ ਫਸਲ ਦੇ ਵਿੱਚ ਘਾਟ ਆਈ ਸੀ, ਤਾਂ ਫਿਰ ਤੁਸੀਂ ਪੰਦਰਾਂ ਤੋਂ ਵੀਹ ਕਿੱਲੋ ਤੱਕ ਇੱਕੀ ਪਰਸੈਂਟ ਜਿੰਕ ਆ ਉਹ ਪਾਉਣੀ ਹੈ। ਜੇ ਹਰ ਸਾਲ ਪਾਉਣੇ ਤਾਂ ਦਸ ਕਿੱਲੋ ਤੁਸੀਂ ਜਿੰਕ ਸਲਫੇਟ ਇੱਕੀ ਪਰਸੈਂਟ ਖੇਤ ਦੇ ਵਿੱਚ ਹਰ ਸਾਲ ਪਾਓ, ਝੋਨੇ ਦੀ ਫਸਲ ਦੇ ਵਿੱਚ ਜਿੰਕ ਸਲਫੇਟ ਦੀ ਘਾਟ ਨਾ ਆਵੇ। ਪਰ ਇਹਨੂੰ ਤੁਸੀਂ ਜਿਹੜਾ ਸਿੰਗਲ ਸੁਪਰ ਫੋਸਫੇਟ ਦੇ ਨਾਲ ਮਿਕਸ ਕਰਕੇ ਨਹੀਂ ਪਾਉਣਾ ਗਾ, ਅਤੇ ਥੱਲੇ ਵੀ ਤੁਸੀਂ ਜਿਹੜਾ ਹੈਗਾ ਜਦੋਂ ਖੇਤ ਦੀ ਤਿਆਰੀ ਕਰ ਰਹੇ ਹੋ ਉਦੋਂ ਵੀ ਪਾਉਣ ਤੋਂ ਗੁਰੇਜ਼ ਕਰੋ। ਜਦੋਂ ਫਸਲ ਤੁਹਾਡੀ ਲੱਗ ਗਈ ਆ ਖੇਤ ਦੇ ਵਿੱਚ, ਉਦੋਂ ਬਾਅਦ ਅੱਠ ਤੋਂ ਦਸ ਦਿਨ, ਪੰਦਰਾਂ ਦਿਨ ਤੱਕ ਕਈ ਵਾਰ ਜਿਹੜੇ ਜਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਆਉਂਦੀਆਂ, ਉਦੋਂ ਪਾ ਸਕਦੇ ਹੋ। ਜੇ ਨਿਸ਼ਾਨੀਆਂ ਨਹੀਂ ਵੀ ਆਉਂਦੀਆਂ ਘਾਟ ਦੀਆਂ, ਤਾਂ ਤਾਂ ਵੀ ਤੁਸੀਂ ਜਿੰਕ ਸਲਫੇਟ ਜ਼ਰੂਰ ਪਾਓ, ਜਿਹਦੇ ਨਾਲ ਜੜ੍ਹਾਂ ਦੀ ਗਰੋਥ ਹੁੰਦੀ ਹੈ ਅਤੇ ਫਸਲ ਦੇ ਵਿੱਚ ਜਿਹੜੀ ਜਿੰਕ ਦੀ ਘਾਟ ਨਹੀਂ ਆਉਂਦੀ ਗੀ ਅਤੇ ਮਗਰੋਂ ਆ ਕੇ ਫੋਕ ਵੀ ਨਹੀਂ ਬਣਦੀ ਗੀ। ਹੁਣ ਇੱਦੋਂ ਬਾਅਦ ਰਹਿ ਗਈ ਗੱਲ ਯੂਰੀਆ ਦੀ। ਯੂਰੀਆ ਕਿਸਾਨ ਵੀਰੋ ਤੁਸੀਂ ਨੱਬੇ ਕਿੱਲੋ ਯੂਰੀਆ, ਕੁਝ ਕਿਸਾਨ ਵੀਰ ਇਸ ਤੋਂ ਜ਼ਿਆਦਾ ਵੀ ਪਾ ਦਿੰਦੇ ਆ, ਉਹ ਤੁਸੀਂ ਆਪਦੀ ਜ਼ਰੂਰਤ ਅਨੁਸਾਰ। ਵੈਸੇ ਆਪਾਂ ਨੂੰ ਯੂਰੀਆ ਜਿਹੜੀ ਹੈਗੀ ਓਵਰਡੋਜ਼ ਨਹੀਂ ਪਾਉਣੀ ਚਾਹੀਦੀ ਅਤੇ ਯੂਰੀਆ ਪਾਉਣ ਦੇ ਢੰਗ ਵੀ ਜਿਹੜਾ ਹੈਗਾ ਆਪਾਂ ਨੂੰ ਸਹੀ ਰੱਖਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਯੂਰੀਆ ਉਹ ਤਿੰਨ ਕਿਸ਼ਤਾਂ ਦੇ ਵਿੱਚ ਪਾਉਣੀ ਆ, ਨੱਬੇ ਤੋਂ ਇੱਕ ਕੁਇੰਟਲ ਤੱਕ ਤੁਸੀਂ ਪਾ ਸਕਦੇ ਹੋ, ਤਿੰਨ ਕਿਸ਼ਤਾਂ ਦੇ ਵਿੱਚ ਪਾਉਣੀ ਆ। ਪਹਿਲੀ ਕਿਸ਼ਤ ਆਪਾਂ ਜੇ ਤੁਸੀਂ ਕੱਦੂ ਕਰਨ ਸਮੇਂ ਪਾਉਣੀ ਹੈ ਤਾਂ ਉਦੋਂ ਪਾ ਸਕਦੇ, ਪਰ ਆਮ ਤੌਰ 'ਤੇ ਲੇਬਰ ਜਦੋਂ ਲਵਾਈ ਕਰਦੀ ਝੋਨੇ ਦੀ ਤਾਂ ਉਹਨਾਂ ਦੀ ਜਿਹੜੀ ਹੈਗੀ ਆ ਉਹ ਕਹਿੰਦੇ ਸਾਨੂੰ ਸਮੱਸਿਆ ਆਉਂਦੀ ਹੈ ਪੈਰਾਂ ਦੇ ਵਿੱਚ, ਤਾਂ ਤੁਸੀਂ ਜਿਹੜੀ ਹੈਗੀ ਝੋਨੇ ਦੀ ਲਵਾਈ ਤੋਂ ਸੱਤ ਦਿਨ ਤੱਕ, ਅੱਠ ਦਿਨ ਤੱਕ ਪਹਿਲੀ ਕਿਸ਼ਤ ਯੂਰੀਆ ਦੀ ਦੇ ਸਕਦੇ ਆ। ਪਹਿਲੇ ਪੰਦਰਾਂ ਦਿਨ ਝੋਨੇ ਦੇ ਵਿੱਚ ਆਪਾਂ ਪਾਣੀ ਖੜ੍ਹਾ ਰੱਖਣਾ ਹੁੰਦਾ ਕੱਦੂ ਵਾਲੇ ਨਦੀਨਾਂ ਦੀ ਰੋਕਥਾਮ ਵਾਸਤੇ। ਸੋ ਪਹਿਲੀ ਕਿਸ਼ਤ ਆਪਾਂ ਨੂੰ ਮਜਬੂਰਨ ਤੌਰ 'ਤੇ ਖੇਤ ਦੇ ਵਿੱਚ ਪਾਣੀ ਖੜ੍ਹਾ ਹੁੰਦਾ ਉਦੋਂ ਪਾਉਣੀ ਪੈਂਦੀ ਹੈ। ਜਦੋਂ ਆਪਾਂ ਦੂਜੀ ਕਿਸ਼ਤ ਅਤੇ ਤੀਜੀ ਕਿਸ਼ਤ, ਦੂਜੀ ਕਿਸ਼ਤ ਪਾਉਣੀ ਆਪਾਂ ਵੀਹ ਬਾਈ ਦਿਨ 'ਤੇ, ਇੱਕੀ ਦਿਨ 'ਤੇ ਯੂਰੀਆ ਦੀ, ਉਦੋਂ ਦੋ ਦਿਨ ਪਹਿਲਾਂ ਖੇਤ ਦੇ ਵਿੱਚੋਂ ਪਾਣੀ ਰੋਕ ਦਿਓ ਅਤੇ ਯੂਰੀਆ ਜਦੋਂ ਪਾਉਣੀ ਖੇਤ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਅਤੇ ਉਦੋਂ ਦੋ ਦਿਨ ਬਾਅਦ ਜਿਹੜਾ ਹੈਗਾ ਪਾਣੀ ਲਾਓ। ਜੇ ਆਪਾਂ ਯੂਰੀਆ ਤੋਂ ਸਹੀ ਫਾਇਦਾ ਲੈਣਾ, ਆਮ ਤੌਰ 'ਤੇ ਆਪਾਂ ਖੇਤ ਦੇ ਪਾਣੀ ਖੜ੍ਹੇ ਦੇ ਵਿੱਚ ਯੂਰੀਆ ਪਾਈ ਜਾਂਦੇ ਹਾਂ, ਉਹਦੇ ਨਾਲ ਵੀ ਆਪਾਂ ਨੂੰ ਜਿਹੜਾ ਹੈਗਾ ਉਹਦੇ ਵਿੱਚ ਜਿਹੜੀ ਹੈਗੀ ਹੈ ਡੀਨਾਈਟਰੀਫਿਕੇਸ਼ਨ ਲੋਸਸ ਹੋ ਜਾਂਦੇ ਆ, ਲੀਚਿੰਗ ਡਾਊਨ ਹੋ ਜਾਂਦੀ ਹੈ, ਤਾਂ ਉਹਦੇ ਨਾਲ ਆਪਾਂ ਨੂੰ ਯੂਰੀਆ ਦੀ ਡੋਜ਼ ਵੱਧ ਪਾਉਣੀ ਪੈਂਦੀ ਹੈ। ਜੇ ਆਪਾਂ ਸਹੀ ਢੰਗ ਦੇ ਨਾਲ ਯੂਰੀਆ ਪਾਵਾਂਗੇ ਤਾਂ ਆਪਾਂ ਨੂੰ ਜਿਹੜੀ ਸਿਫਾਰਸ਼ ਅਨੁਸਾਰ ਯੂਰੀਆ ਦੇ ਨਾਲ ਹੀ ਫਾਇਦਾ ਹੋ ਜਾਊਗਾ, ਨਾਲੇ ਆਪਣੀ ਪੈਸੇ ਦੀ ਬੱਚਤ ਹੋਊਗੀ, ਨਾਲੇ ਯੂਰੀਆ ਸਹੀ ਮਾਤਰਾ ਦੇ ਵਿੱਚ ਬੂਟਿਆਂ ਨੂੰ ਲੱਗੂਗੀ। ਤੀਜੀ ਕਿਸ਼ਤ ਜਿਹੜੀਆਂ ਤਾਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਜਿਵੇਂ ਪੀ ਆਰ ਇੱਕ ਸੌ ਛੱਬੀ ਹੈ ਜਾਂ ਪੀ ਆਰ ਇੱਕ ਸੌ ਚੌਵੀ ਆ, ਉਹ ਆਪਾਂ ਪਾਉਣੀ ਆ ਪੈਂਤੀ ਦਿਨ ਤੱਕ, ਅਤੇ ਦੂਜੀਆਂ ਸਾਰੀਆਂ ਕਿਸਮਾਂ ਦੇ ਆਪਾਂ ਚਾਲੀ ਤੋਂ ਬਿਆਲੀ ਦਿਨ ਤੱਕ ਯੂਰੀਆ ਪਾ ਦੇਣੀ ਹੈ। ਬਹੁਤ ਪਹਿਲਾਂ ਯੂਰੀਆ ਖਤਮ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜਿਹੜੀ ਹੈਗੀ ਨਿੰਮ ਲਿਪਤ ਯੂਰੀਆ ਆਉਂਦੀ ਹੈ, ਸਲੋ ਰਿਲੀਜ਼ਿੰਗ ਹੈ, ਹੌਲੀ ਹੌਲੀ ਪਹਿਲੀ ਯੂਰੀਆ ਜਿਹੜੀ ਬੂਟਿਆਂ ਨੂੰ ਲੱਗਣ ਦਿਓ, ਉਦੋਂ ਬਾਅਦ ਅਗਲੀ ਯੂਰੀਆ ਦੀ ਕਿਸ਼ਤ ਪਾਓ। ਬਹੁਤੀ ਕਾਹਲ ਕਰਨ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ ਗੀ। ਜੇ ਆਪਾਂ ਕਾਹਲ ਕਰਾਂਗੇ ਇੱਕਦਮ ਤਾਂ ਉਹ ਬੂਟੇ ਜਿਹੜੇ ਪੂਰੀ ਸਹੀ ਤਰੀਕੇ ਨਾਲ ਉਹਨੂੰ ਵਰਤ ਨਹੀਂ ਸਕਦੇ ਗੇ। ਸੋ ਇਹ ਸੀਗਾ ਮੁੱਖ ਤੌਰ 'ਤੇ ਖਾਦਾਂ ਬਾਰੇ। ਲੋਹਾ ਤੱਤ ਅਤੇ ਮੈਗਨੀਸ਼ੀਅਮ ਤੱਤ ਜਾਂ ਹੋਰ ਆਪਾਂ ਜਿਹੜਾ ਹੈਗਾ ਵਾਧੂ ਚੀਜ਼ਾਂ ਜਿਹੜੀਆਂ ਖੇਤ ਦੇ ਵਿੱਚ ਨਹੀਂ ਪਾਉਣੀਆਂ। ਇਹ ਸਿਫਾਰਸ਼ ਅਨੁਸਾਰ ਜਿਹੜੀਆਂ ਤੁਹਾਨੂੰ ਮੈਂ ਖਾਦਾਂ ਦੱਸੀਆਂ ਨੇ, ਫਾਸਫੋਰਸ, ਪੋਟਾਸ਼, ਨਾਈਟ੍ਰੋਜਨ ਅਤੇ ਜ਼ਿੰਕ ਦੀ ਆਪਾਂ ਕਦੋਂ ਵਰਤੋਂ ਕਰਨੀ ਹੈ, ਇਹ ਆਪਾਂ ਇਸ ਦੇ ਅਨੁਸਾਰ ਪਾਉਣੀਆਂ ਨੇ। ਇਸ ਤੋਂ ਇਲਾਵਾ ਹੋਰ ਸਵਾਲ ਹੋਵੇ, ਥੱਲੇ ਕਮੈਂਟ ਕਰਕੇ ਦੱਸ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪੋਟਾਸ਼ ਬਾਰੇ, ਜ਼ਿੰਕ ਬਾਰੇ ਇਹਦੇ ਜਿਹੜੀਆਂ ਡਿਟੇਲ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਚੈਨਲ ਨਾਲ ਜੁੜੇ ਰਹਿਣ ਵਾਸਤੇ ਬਹੁਤ ਬਹੁਤ ਧੰਨਵਾਦ ਕਿਸਾਨ।